Punjab police ਮੁਰਦਾਬਾਦ, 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 Punjab police।
Welfare society ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਜੀ ਮੁਕਤਸਰ ਸਾਹਿਬ।
ਮੈਂ ਕਿਹਾ ਤੂੰ ਸਰਟੀਫਿਕੇਟ ਨਹੀਂ ਲੈਣਾ?
ਹਾਂ।
ਮੈਂ ਕੀ ਕਰਦੀ ਹਾਂ?
ਤੁਸੀਂ ਕਹਿਣਾ ਵੀ ਬੀਬੀ ਐਸਐਚਓ ਬਣੀ, ਡੀਸੀ ਬਣੀ, ਅਸੀਂ ਸੇਫ ਨਹੀਂ ਹੈਗੇ ਜੀ।
ਗੱਲ ਤਾਂ ਕਰਨ ਦਿਓ ਫਿਰ। ਤੇਰੇ ਕਰਨ ਵਾਲਾ ਮੈਂ ਚਲੀ ਜਾਂਦੀ ਆ, ਜੇ ਤੂੰ ਕਰ ਲਈ
ਤੁਹਾਨੂੰ ਕਹਿਤਾ।
ਉਹ ਭੈਣੇ, ਜਿਹੜੇ ਐਸਐਚਓ ਸਾਹਿਬ ਕਹਿੰਦੇ ਗੱਲ ਸੁਣੋ, ਇਹਨਾਂ ਨੂੰ ਤਾਂ ਸੁਣੋ ਨਾ।
ਅਸੀਂ ਤਾਂ ਕੀ ਕਰਦੇ ਅੱਜ ਅੱਜ ਇਹ ਮਰ ਗਿਆ, ਕੱਲ ਨੂੰ ਸਾਡੇ ਵਰਗਿਆਂ ਨੂੰ ਮਾਰ ਦੇਣਗੇ।
ਕਿੰਨੇ ਬੰਦੇ ਖੜੇ ਆ। ਨਹੀਂ ਨਹੀਂ,
ਜੇ ਬੰਦਾ ਹੀ ਮਰ ਗਿਆ, ਪੰਜ ਲੇਬਰ ਅਸੀਂ ਡੇਲੀ ਮੈਡਮ ਜੀ।
ਇੱਕ ਇੱਕ ਬੰਦਾ ਦੋ ਮੈਨੂੰ, ਮੈਂ ਸੀਸੀਟੀਵੀ ਕੈਮਰੇ ਤੇ ਹੁਣੇ ਲਾ ਦੂੰਗੀ। ਜਿਹੜੇ ਬੰਦੇ ਨੇ ਬਿਆਨ ਲਿਖਾਉਣਾ ਫਰੀਦਕੋਟ ਇੱਕ ਬੰਦਾ ਜਾਵੜੇਗਾ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਅਸੀਂ ਰਾਤ ਇੱਥੇ ਸੌਦਾ ਲੈਣ ਵਾਸਤੇ ਖੜੇ ਸੀ, ਟਾਈਮ ਸਾਢੇ ਆ ਸਾਹਮਣੇ ਡੈਰੀ ਤੋਂ ਲੈਂਦੇ ਸੀ ਜੀ। ਠੀਕ ਹੈ ਜੀ। ਇਹਨਾਂ ਤੋਂ ਸੌਦਾ ਲਈ ਜਾਂਦੇ ਸੀ, ਦੋ ਚਾਰ ਬੰਦੇ ਇੱਥੇ ਕਾਰ ਤੇ ਖੜੇ ਸੀ, ਸਾ- ਸਾਡੇ ਨਾਲ ਹੀ ਖੜੇ, ਆਟੋ ਅਸੀਂ ਆ ਕੇ ਠੱਲਿਆ ਇੱਥੇ। ਠੀਕ ਹੈ, ਉਹ ਇੱਥੇ ਖੜੇ ਸੀ ਤਾਂ ਅਸੀਂ ਸੌਦਾ ਲਈ ਜਾਂਦੇ ਸੀ, ਸੌਦਾ ਲਈ ਜਾਂਦੇ ਸੀ ਤਾਂ ਆ ਕੇ ਸਾਡੇ ਐਵੇਂ ਬੇਨਜਾਇਜ਼ ਹੀ ਗਲ ਪੈ ਗਏ।
ਕੌਣ ਸੀ ਬੰਦੇ ਉਹ?
ਪਤਾ ਨਹੀਂ ਸਾਨੂੰ ਜੀ ਬੰਦੇ ਕੌਣ ਸੀ ਜਾਂ ਨਹੀਂ ਕੌਣ ਸੀ। ਅੱਛਾ, ਉਹਨਾਂ ਨੇ ਸਾਡੇ ਕਿਰਪਾਨਾਂ ਠੋਕੀਆਂ, ਆ ਮੇਰੀ ਬਾਂਹ ਤੇ ਵੱਜੀ ਹੋਈ ਹੈ ਜੀ। ਇੱਕ ਮੁੰਡਾ ਮੇਰੇ ਤਾਏ ਦਾ ਹੈ ਤੇ ਸਰ ਕੋਈ ਹਾਲਤ ਨਹੀਂ ਹੁੰਦੀ, ਬਹੁਤ ਬੁਰੀ ਹਾਲਤ ਹੈ ਜੀ ਉਹਦੀ।
ਕਿੰਨੇ ਜਾਣੇ ਸੀ ਤੇ ਉਹ ਕਿੰਨੇ ਜਾਣੇ?
ਸਾਡੇ ਬੰਦੇ ਹੈਗੇ ਸੀ ਦਸ ਬਾਰਾਂ ਜਣੇ ਇੱਥੇ ਸੀ ਤੇ ਸਾਰੇ ਅੱਡੋ ਅੱਡ ਦੁਕਾਨਾਂ ਦੇ ਵਿੱਚ ਸੌਦਾ ਲਈ ਜਾਂਦੇ ਸੀ।
ਸੱਟਾਂ ਕਿੰਨੇ ਜਾਣੇ ਦੇ ਲੱਗੇ?
ਸੱਟਾਂ ਸਾਡੇ ਚਾਰ ਜਣਿਆਂ ਦੇ ਆ ਜੀ।
ਉਹ ਕੌਣ ਕੌਣ ਹੈ?
ਇੱਕ ਤਾਂ ਮੇਰੇ ਤੋਂ ਛੋਟਾ ਬ੍ਰਦਰ ਆ ਜੀ ਮੇਰਾ।
ਨਾਂ ਦੱਸੋ।
ਕੁਲਜੀਤ ਸਿੰਘ ਆ ਜੀ। ਇੱਕ ਮੁੰਡਾ ਸਾਡੇ ਪਿੰਡ ਚੋਂ ਹੀ ਆ ਜੀ, ਉਹਦਾ ਨਾਂ ਕੁਲਦੀਪ ਸਿੰਘ ਆ ਜੀ। ਤੇ ਗੁਰਦਾਸ ਸਿੰਘ, ਉਹਦੀ ਬਹੁਤ ਬੁਰੀ ਹਾਲਤ ਆ ਜੀ। ਮੋਢਾ ਟੁੱਟ ਗਿਆ, ਲੱਤ ਟੁੱਟ ਗਈ ਹੈ ਜੀ, ਸਾਰੀਆਂ ਪਸਲੀਆਂ ਟੁੱਟ ਗਈਆਂ, ਸਿਰ ਦੇ ਵਿੱਚ ਬਹੁਤ ਸੱਟਾਂ ਜੀ।
ਨਹੀਂ, ਇਹ ਦੁਕਾਨ ਵਾਲਿਆਂ ਨੇ ਕੁੱਟਿਆ, ਕਿਸੇ ਹੋਰ ਬੰਦੇ ਨੇ?
ਨਹੀਂ, ਦੁਕਾਨ ਵਾਲਿਆਂ ਦਾ ਕੋਈ ਨਹੀਂ ਹੈਗਾ ਜੀ। ਦੁਕਾਨ ਵਾਲਿਆਂ ਤੋਂ ਅਸੀਂ ਡੇਲੀ ਸੌਦਾ ਲੈ ਕੇ ਜਾਂਦੇ ਆ, ਸਾਨੂੰ ਕਦੇ ਧਾਰ ਸੁਧਾਰ ਸੌਦਾ ਵੀ ਦਿੰਦੇ। ਦੁਕਾਨ ਵਾਲਿਆਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੈਗੀ।
ਉਹਨਾਂ ਨਾਲ ਫਿਰ ਕੀ ਹੈ ਉਹਦੀ ਟਸਲ ਹੋ ਗਈ?
ਉਹ ਪਤਾ ਨਹੀਂ ਸਾਨੂੰ। ਸੋ ਸਾਡੇ ਕੋਲੇ ਲੇਬਰ ਸੀ ਜਿਹੜੀ ਗਿਆਰਾਂ ਹਜ਼ਾਰ ਰੁਪਇਆ ਸਾਡੀ ਲੇਬਰ ਸੀ ਸਾਰੇ ਬੰਦਿਆਂ ਦੀ, ਮਤਲਬ ਇੱਕ ਬੰਦੇ ਦੀ ਨਹੀਂ ਹੈਗੀ ਸੀ, ਗਿਆਰਾਂ ਹਜ਼ਾਰ ਰੁਪਇਆ ਸਾਰੇ ਬੰਦੇ ਦੀ ਲੇਬਰ ਸੀ, ਉਹ ਵਿੱਚ ਖੋ ਕੇ ਲੈ ਗਈ ਜੀ।
ਖੋ ਕੇ ਲੈ ਗਏ?
ਹਾਂਜੀ।
ਇਹ ਕਿੰਨੇ ਵਜੇ ਦਾ ਟਾਈਮ ਸੀ?
ਇਹ ਟਾਈਮ ਹੋਊਗਾ ਜੀ ਸਰ ਗਿਆਰਾਂ ਸਾਢੇ ਗਿਆਰਾਂ ਦਾ ਜੀ, ਪੱਕਾ ਕਨਫਰਮ ਨਹੀਂ ਹੈਗਾ ਟਾਈਮ ਮੈਨੂੰ, ਬਟ ਟਾਈਮ ਜ਼ਿਆਦੇ ਸੀ।
ਪੁਲਿਸ ਨੂੰ ਨਹੀਂ ਸੂਚਿਤ?
ਸਰ, ਅਸੀਂ ਗਏ ਸੀ ਸਦਰ ਥਾਣੇ 'ਚ, ਉੱਥੇ ਸਾਡੀ ਸੁਣਾਈ ਨਹੀਂ ਕੀਤੀ ਗਈ। ਅਸੀਂ ਉਹਨੂੰ ਆਖਿਆ ਵੀ ਸਾਡਾ ਇੱਕ ਬੰਦਾ ਉੱਥੇ ਮਤਲਬ ਘੇਰੀ ਬੈਠੇ ਬੰਦੇ ਨੂੰ ਬਹੁਤ ਬੁਰੀ ਹਾਲਤ ਹੈ, ਸਾਡੇ ਨਾਲ ਬੰਦਾ ਹੀ ਜਾ ਕੇ ਲੈ ਆਓ। ਉਹ ਕਹਿੰਦੇ ਅਸੀਂ ਨਹੀਂ ਲੈ ਕੇ ਆਉਂਦੇ, ਕਹਿੰਦੇ ਉਹ ਸਿਟੀ ਵਾਲੇ ਲੈ ਕੇ ਆਉਣਗੇ, ਅਸੀਂ ਸਿਟੀ 'ਚ ਫੋਨ ਕਰ ਦਿੰਦੇ ਹਾਂ।
ਹੁਣ ਸਿਟੀ ਵਾਲੇ ਕੀ ਕਹਿੰਦੇ ਐਸਐਚਓ ਸਾਹਿਬ?
ਹਾਂਜੀ, ਕੋਈ ਸਿਟੀ ਵਾਲਾ ਨਹੀਂ ਆਇਆ ਜੀ ਸਾਡੇ ਕੋਲੇ।
ਐਸਐਚਓ ਸਾਹਿਬ ਆਏ ਆ, ਕੀ ਆਂਦੇ ਆ?
ਐਸਐਸਓ ਨੇ ਹੁਣ ਅਸੀਂ ਇੱਥੇ ਧਰਨਾ ਲਾਇਆ ਹੈ, ਤਾਂ ਫਿਰ ਇਹ ਵੀਡੀਓ ਕੱਢਣ ਰਹੇ ਕੱਢ ਰਹੇ ਨਹੀਂ ਤਾਂ ਇਹਨਾਂ ਨੇ ਪਹਿਲਾਂ ਉਦੋਂ ਪਹਿਲਾਂ ਕੋਈ ਸੁਣਾਈ ਨਹੀਂ ਕੀਤੀ ਸਾਡੀ। ਸਾਡੀ ਉੱਥੇ ਦਰਖਾਸਤ ਵੀ ਨਹੀਂ ਨੋਟ ਹੋਈ ਸੀ।
ਗਿਆਰਾਂ ਵਜੇ ਜਿਹੜੀ ਤੁਸੀਂ ਪੁਲਿਸ ਨੂੰ ਦੱਸਿਆ, ਉਦੋਂ ਪੁਲਿਸ ਨਹੀਂ ਆਈ?
ਰਾਤ ਨੂੰ ਹੀ ਅਸੀਂ ਉਹਨਾਂ ਨੇ ਗੇਟ ਹੀ ਨਹੀਂ ਖੋਲਣ ਦਿੱਤਾ ਜੀ, ਪਿੰਡ ਮਲੋਟ ਵਾਲਿਆਂ ਨੇ ਸਾਨੂੰ ਵੜਨ ਹੀ ਨਹੀਂ ਦਿੱਤਾ ਅੰਦਰ। ਅੰਦਰ ਗਏ ਤਾਂ ਕਹਿੰਦੇ ਦਬਕੇ ਮਾਰਨ ਲੱਗ ਗਏ, ਕਹਿੰਦੇ ਬਾਹਰ ਜਾਓ, ਸਿਟੀ ਵਾਲੇ ਕਰਨਗੇ, ਸਿਟੀ 'ਚ ਅਸੀਂ ਫੋਨ ਕਰ ਦਿੰਨੇ ਆ। ਬਸ ਆਹੀ ਗੱਲ ਹੈ ਜੀ।
ਹਾਂ, ਕੀ ਤੁਹਾਡਾ?
ਮੇਰਾ ਨਾਮ ਮੀਨਾ ਹੈ।
ਅੱਛਾ, ਕੀ ਹੋਇਆ?
ਸਾਡੇ ਬੱਚੇ ਲੇਬਰ ਕਰਦੇ ਆ, ਰਾਤ ਨੂੰ ਅਣਪਛਾਤੇ ਬੰਦੇ ਦਸ ਹਜ਼ਾਰ ਰੁਪਈਆ ਖੋ ਕੇ ਲੈ ਗਏ, ਨਾਲੇ ਉਹਨਾਂ ਨੂੰ ਸੱਟਾਂ ਮਾਰ ਗਏ। ਮਸਾਂ ਮੁੰਡਿਆਂ ਨੇ ਜਾਨਾਂ ਬਚਾਈਆਂ। ਕਹਿੰਦੇ ਕਿ ਅਸੀਂ ਗਿੱਦੜਬਾਹੇ ਦੇ ਬੰਦੇ ਆ, ਅਸੀਂ ਗਿੱਦੜਬਾਹੇ 'ਚ ਵੀ ਦਹਿਸ਼ਤ ਪਾਈ ਬਹੁਤ ਜ਼ਿਆਦਾ। ਤਾਂ ਸਾਡੇ ਬੱਚਿਆਂ ਨੂੰ ਐਂ- ਕਹਿੰਦੇ ਹੁਣ ਵੀ ਤੁਸੀਂ ਲੇਬਰ ਕਰੋਗੇ, ਤੁਹਾਡੀ ਮਾਰ ਕੁੱਟ ਹੋਊ। ਉੱਥੇ ਗਏ ਆ ਥਾਣੇ, ਬੱਚੇ ਨਹੀਂ ਕਿਸੇ ਨੇ ਗੱਲ ਸੁਣੀ, ਪੁਲਿਸ ਵਾਲਿਆਂ ਨੇ ਗੇਟ ਨਹੀਂ ਖੋਲੇ। ਸਾਡੇ ਬੱਚਿਆਂ ਨੂੰ ਮਾਰ ਦਿੰਦੇ, ਪੁਲਿਸ ਵਾਲਿਆਂ ਦਾ ਸਾਨੂੰ ਕੀ ਫਾਇਦਾ? ਹਾਂ,
ਨਹੀਂ ਤੇ ਅ, ਉਹ ਬੰਦੇ ਕੌਣ ਸੀਗੇ?
ਉਹ ਬੰਦਿਆਂ ਦਾ ਪਤਾ ਹੀ ਨਹੀਂ ਕੌਣ ਹੈਗੇ ਆ।
ਰੌਲਾ ਤੁਹਾਡਾ?
ਕੋਈ ਸਾਡਾ ਰੌਲਾ ਨਹੀਂਗਾ। ਹਾਂ, ਸਾਨੂੰ ਪਤਾ ਨਹੀਂ ਕੌਣ ਬੰਦੇ, ਪੈਸੇ ਖੋਏ ਆ, ਮੁੰਡਿਆਂ ਦੀ ਕੁੱਟ ਮਾਰ ਕੀਤੀ।
ਗਿੱਦੜਬਾਹਾ ਦੇ ਆ ਜੀ ਬੰਦੇ?
ਉਹ ਕਹਿੰਦੇ ਗਿੱਦੜ ਵਿੱਚ ਸਾਡੀ ਪੂਰੀ ਦਹਿਸ਼ਤ ਆ, ਜਾਣ ਲੱਗੇ ਧਮਕੀ ਦੇ ਕੇ ਗਏ ਆ ਬੱਚਿਆਂ ਨੂੰ।
ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕੋਈ ਕਾਰਨ ਨਹੀਂ ਸੀ ਬੱਚਿਆਂ ਦਾ, ਉਹ ਨਸ਼ੇ ਵਾਲੇ ਬੰਦੇ ਆ, ਪੈਸੇ ਖੋਏ ਆ, ਮੁੰਡਿਆਂ ਦੀ ਵੱਢ ਟੁੱਕ ਕੀਤੀ ਆ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡੇ ਪਿੰਡ ਮਲੋਟ ਦੇ ਆ ਅਸੀਂ, ਸੰਤ ਨਗਰ ਦੇ। ਸਾ- ਸਾਡੇ ਬੱਚੇ
ਸੱਟਾਂ ਲੱਗੀਆਂ?
ਸੰਦੀਪ ਦੇ, ਗੁਰਦਾਸ ਦੇ, ਚਰਨਜੀਤ ਦੇ।
ਗੁਰਦਾਸ ਸਿੰਘ ਦੀ ਤਾਂ ਬੁਰੀ ਹਾਲਤ ਹੈ ਸਰ।
ਇਹ ਸਾਰੇ ਦਾਖਲ ਨੇ ਰੋਡ ਦੇ ਹੀ ਹੈ?
ਹਾਂ, ਸਾਰੀ ਲੇਬਰ ਪਿੰਡ ਮਲੋਟ ਦੀ ਆ।
ਫਰੀਦਕੋਟ।
ਲੇਬਰ ਕਾਹਦਾ ਕੰਮ ਕਰਦੇ ਲੇਬਰ?
ਤੂੜੀ ਦਾ ਲੇਬਰ ਕੰਮ ਕਰਦੀ ਆ। ਹਾਂ, ਤੂੜੀ ਦਾ।
ਐਸਐਚਓ ਆਏ ਸੀ, ਕੀ ਕਹਿੰਦੇ ਆ ਜੀ?
ਐਸਐਚਓ ਕਹਿੰਦੇ ਵੀ ਆਹ ਤੁਸੀਂ ਧਰਨਾ ਚੱਕੋ ਤੇ ਅਸੀਂ ਬਾਅਦ ਚ ਕਢਾਵਾਂਗੇ, ਸਾਡੀਆਂ ਲੋਥਾਂ ਪਈਆਂ, ਅਸੀਂ ਲੋਥਾਂ ਸੰਭਾਲ ਕੇ ਕਿ ਇਹਨਾਂ ਦਾ ਕੰਮ ਕਰੀਏ।
ਘਟਨਾ ਕਿੱਥੋਂ ਦੀ ਹੈ?
ਘਟਨਾ ਇਸ ਜਗ੍ਹਾ ਦੀ ਆ ਜਿੱਥੇ ਅਸੀਂ ਧਰਨਾ ਲਾਇਆ, ਰਾਤ ਗਿਆਰਾਂ ਵਜੇ ਦਾ ਟਾਈਮ ਆ।
ਹਾਂਜੀ ਮੈਡਮ, ਕੀ ਅ, ਮਾਮਲਾ ਜਿਹੜਾ ਧਰਨਾ ਲਾਇਆ ਸੀ?
ਧਰਨੇ ਦਾ ਤਾਂ ਮੈਨੂੰ ਹੁਣੇ ਪਤਾ ਲੱਗਿਆ ਸੀ। ਇੱਕ ਸਵੇਰੇ ਨਾ ਸਾਡੇ ਕੋਲ ਰੁਕਾ ਆਇਆ ਸੀਗਾ, ਰਾਤ ਲੜਾਈ ਹੋ ਗਈ। ਪਿੰਡ ਮਲੋਟ ਦੇ ਮੁੰਡੇ ਸੀਗੇ, ਜਗਤਾਰ ਸੀਗਾ ਇੱਕ, ਇੱਕ ਮੁੰਡਾ ਨਾਲ ਹੋਰ ਉਹਦੇ ਦੋ ਤਿੰਨ ਮੁੰਡੇ ਸੀ। ਕੋਈ ਅਣਪਛਾਤੇ ਮੁੰਡਿਆਂ ਨਾਲ ਇੱਥੇ ਚਿਕਨ ਦੀ ਦੁਕਾਨ ਤੇ ਉਹਨਾਂ ਦੀ ਨਾ ਲੜਾਈ ਹੋਈ ਆ ਆਪਸ ਵਿੱਚ ਮੋਢਾ ਮੋਢਾ ਲੱਗਣ ਕਰਕੇ, ਜਿਹਦੇ ਕਰਕੇ ਉਹ ਦੂਜੇ ਜਿਹੜੇ ਮੁੰਡੇ ਅਣਪਛਾਤੇ ਸੀਗੇ ਨਾ, ਉਹਦੇ ਸੱਟਾਂ ਮਾਰ ਗਏ ਆ ਮੁੰਡੇ ਦੇ।
ਇਹ ਗਿਆਰਾਂ ਵਜੇ ਕਹਿੰਦੇ, ਗਿਆਰਾਂ ਵਜੇ ਦਾ ਟਾਈਮ ਸੀ, ਸਾਢੇ ਗਿਆਰਾਂ ਦਾ ਉਸ ਵਕਤ ਠੇਕੇ ਸ਼ਰਾਬ ਦੇ ਜਾਂ ਹਾਤੇ ਖੋਲ ਸਕਦੇ?
ਰਾਤ ਦਾ। ਨਹੀਂ, ਆਤਾ ਨਹੀਂ ਸੀਗਾ ਕੋਈ, ਉਹ ਚਿਕਨ ਸ਼ਾਪ ਸੀਗੀ ਇਕੱਲਾ, ਫੂਡ ਕਾਰਨਰ ਜਿਹਨੂੰ ਕਹਿੰਦੇ ਆ, ਫੂਡ ਕਾਰਨਰ ਸੀਗਾ।
ਤੇ ਇਹਦੇ ਵਿੱਚ ਕੀ ਹੈਗਾ, ਇਹਨਾਂ ਨੂੰ ਕਨਫਿਊਜ਼ਨ ਇਹ ਸੀ ਕਿ ਮੁੰਡੇ ਰਹਿਣ ਵਾਲੇ ਪਿੰਡ ਮਲੋਟ ਦੇ ਸੀ, ਇਸ ਕਰਕੇ ਇਹ ਸਦਰ ਮਲੋਟ ਇੰਟੀਮੇਸ਼ਨ ਦੇਣ ਚਲੇ ਗਏ। ਤਾਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਸੀ ਕਿ ਸਾਡਾ ਬਗੂਆ ਨਹੀਂ ਪੈਂਦਾ, ਤੇ ਜਦੋਂ ਕਿਸੇ ਬੰਦੇ ਦੇ ਸੱਟ ਲੱਗੀ ਹੋਵੇ, ਆਪਾਂ ਨੂੰ ਪਤਾ ਫਿਰ ਬੰਦਾ ਘਬਰਾਹਟ 'ਚ ਹੁੰਦਾ। ਇਹਨਾਂ ਨੂੰ ਇਹ ਗੁੱਸਾ ਸੀਗਾ ਵੀ ਪੁਲਿਸ ਦੀ ਸਾਨੂੰ ਇਮੀਡੀਏਟ ਹੈਲਪ ਨਹੀਂ ਮਿਲੀ, ਕਿਉਂਕਿ ਰੀਜ਼ਨ ਇਹ ਸੀ ਵੀ ਇਹ ਸਦਰ ਚਲੇ ਗਏ, ਉਹਨਾਂ ਨੂੰ ਦੱਸਤਾ ਕਿ ਸਿਟੀ ਚਲੇ ਜਾਓ। ਉੱਥੋਂ ਤੱਕ ਟਾਈ ਹੋਣ ਟਾਈ ਅਪ ਹੋਣ ਤੱਕ ਇਹਨਾਂ ਨੂੰ ਟਾਈਮ ਲੱਗਾ, ਔਰ ਜਿਹੜਾ ਇਹ ਉਹਨਾਂ ਦਾ ਰੁੱਕਾ ਹੈਗਾ, ਉਹ ਵੀ ਸਵੇਰੇ ਆਪਾਂ ਨੂੰ ਰਿਸੀਵ ਹੋਇਆ। ਉਸ ਤੋਂ ਬਾਅਦ ਆਪਾਂ ਇਹਨਾਂ ਕੋਲ ਪਹੁੰਚ ਗਏ।
ਹੁਣ ਉਹ ਜਿਹੜੇ ਬੰਦੇ ਕਹਿ ਰਹੇ ਆ ਜੀ, ਕੋਈ ਹੋ ਗਏ ਟਰੇਸ, ਕੌਣ ਸੀਗੇ ਜੀ ਜਿਹੜੇ?
ਹਾਲੇ ਤਾਂ ਆਪਾਂ ਆ ਕੇ ਖੜੇ ਆ ਜੀ, ਹਾਲੇ ਤਾਂ ਆਪਾਂ ਸ਼ੁਰੂ ਹੀ ਕੀਤਾ ਆ।
ਨਹੀਂ, ਕੋਈ ਸੀਸੀਟੀਵੀ ਫੁਟੇਜ?
ਬਿਲਕੁਲ ਹੋਊਗਾ ਜੀ, ਛੇਤੀ ਦੱਸ ਦਾਂਗੇ।
ਇੱਕ ਹੈ ਨਹੀਂ ਜੀ ਮੈਡਮ, ਮੰਨ ਲਓ ਕਈਆਂ ਨੂੰ ਨਹੀਂ ਪਤਾ ਸੀ ਵੀ ਇਹ ਏਰੀਆ ਸਿਟੀ ਦਾ ਪੈਂਦਾ ਜਾਂ ਸਦਰ ਦਾ, ਤੇ ਜੇ ਸਦਰ ਚਲੇ ਗਏ ਸੀ ਤਾਂ ਸਦਰ ਪੁਲਿਸ ਨੂੰ ਇਨਫੋਰਮੇਸ਼ਨ ਤੁਹਾਨੂੰ ਦੇ ਦੇਣੀ ਚਾਹੀਦੀ ਸੀ।
ਨਹੀਂ ਜੀ, ਇਹ ਉਹਨਾਂ ਦਾ ਡਿਸਟੈਂਸ ਉਹਨਾਂ ਹੀ ਉਹਨਾਂ ਨੂੰ ਇਹਨਾਂ ਨੂੰ ਪਿੰਡੋਂ ਪੈਂਦਾ, ਉਹਨਾਂ ਉਹਨਾਂ ਨੂੰ ਉਹਨਾਂ ਨੂੰ ਸੀਗਾ ਕਿ ਇਮੀਡੀਏਟ ਜੇ ਬੰਦਾ ਆਪ ਜਾ ਕੇ ਦੱਸੇ ਤਾਂ ਸ਼ਾਇਦ ਗੱਲ ਜ਼ਿਆਦਾ ਕਲੀਅਰ ਹੋ ਜਾਂਦੀ ਹੈ। ਇਸੇ ਕਰਕੇ ਸ਼ਾਇਦ ਕਮਿਊਨੀਕੇਸ਼ਨ ਗੈਪ ਰਹਿ ਗਿਆ ਹੈ।
ਰਾਤ ਨੂੰ ਕੋਈ ਗਸ਼ਤ ਵਗੈਰਾ ਨਹੀਂ ਹੁੰਦੀ?
ਬਿਲਕੁਲ ਪੈਟਰੋਲਿੰਗ ਹੁੰਦੀ ਹੈ, ਪੀਸੀਆਰ ਵੀ ਹੁੰਦੀ ਹੈ। ਅਸੀਂ ਹੋਰ ਵੀ ਲਿਖ ਕੇ ਭੇਜਿਆ, ਮੈਂ ਵੀ ਪੀਸੀਆਰ ਅਸੀਂ ਵਧਾਵਾਂਗੇ ਵੀ।
ਰਾਤ ਆਏ।